ਮੈਂ ਖੜਾ ਜੰਮੂ, ਜੰਮੂ ਤਵੀ। ਤਰ੍ਹਾਂ ਦਾ ਮਾਹੌਲ ਸੀ ਜਦੋਂ ਇੱਥੇ ਪਾਣੀ ਦਾ ਉਥਾਨ ਸੀਗਾ?
ਜਦੋਂ ਪਾਣੀ ਵਗੈਰਾ ਆਇਆ ਇੱਥੇ ਤੇ ਕਾਫੀ ਦਹਿਸ਼ਤ ਸੀ ਲੋਕਾਂ ਵਿੱਚ ਨਾ, ਤੇ ਲੋਕ ਇੱਥੇ ਤਵੀ ਦੇ ਕੰਢੇ ਕੰਢੇ ਵਾਲੇ ਜਿਹੜੇ ਹੁੰਦੇ ਸਾਰੇ ਏਰੀਆ ਖਾਲੀ ਕਰਾਏ ਦੇ ਨੇ ਉਹਲੇ। ਪੁਲ ਤੋਂ ਮਤਲਬ ਬਿਲਕੁਲ ਹੀ ਪੁਲ ਦੇ ਨਾਲ ਟੱਚ ਕਰਾ। ਜਿਸ ਦਿਨ ਕਾਫੀ ਬਾਰਿਸ਼ ਹੋਈ ਨਾ, ਕਾਫੀ ਉੱਪਰ ਪਹਾੜਾਂ ਵਿੱਚ ਕਾਫੀ ਬੱਦਲ ਵਗੈਰਾ ਫਟੇ ਨੇ, ਜਿਹੜੇ ਕਲਾਊਡ ਬਰਸਟ ਆ ਰਹੇ ਸੀ, ਕਾਫੀ ਵਗੈਰਾ ਹੋਏ ਨਾ, ਉਸ ਦਿਨ ਤੇ ਪਾਣੀ ਬਿਲਕੁਲ ਪੁਲ ਦੇ ਕੰਢੇ ਟੱਚ ਕਰਾ ਦਾ। ਜਿਹੜੀ ਵੈਸ਼ਨੋ ਦੇਵੀ ਯਾਤਰਾ ਹੈ ਉਹ ਸੰਡੇ ਤੱਕ, ਕੱਲ 14 ਤਾਰੀਖ ਤੱਕ ਬੰਦ ਹੀ ਆ।
ਤਾਂ ਇੱਥੇ ਵੀ ਆਪਾਂ ਸੋਸ਼ਲ ਮੀਡੀਆ ਤੇ ਤੁਸੀਂ ਨਿਊਜ਼ ਦੇ ਵਿੱਚ ਦੇਖਿਆ ਸੀਗਾ ਕਿ ਫਲੱਡ ਗੇਟ ਟੁੱਟ ਚੁੱਕਿਆ ਸੀ। ਉਸ ਦੇ ਵਿੱਚ ਜਿਹੜਾ ਇੱਥੇ ਇੱਕ ਮੁਲਾਜ਼ਮ ਸੀਗਾ, ਉਸ ਦੀ ਵੀ ਮੌਤ ਹੋ ਗਈ ਸੀ। ਤਾਂ ਬੜੀਆਂ ਭਿਆਨਕ ਤਸਵੀਰਾਂ ਸੀਗੀਆਂ। ਫਿਲਹਾਲ ਜਿਹੜਾ ਇੱਥੇ ਵੀ ਜਿਹੜਾ ਪਾਣੀ ਦਾ ਪੱਧਰ ਘਟਿਆ ਗਾ, ਪਾਣੀ ਦਾ। RPD24 TV ਦੇਖ ਰਹੇ ਹੋ ਤੁਸੀਂ, ਮੈਂ ਸਨੀ ਮਾਨ। ਇਸ ਵਕਤ ਮੈਂ ਖੜਾ ਜੰਮੂ, ਜੰਮੂ ਤਵੀ ਨਦੀ ਹੈ ਜਿਹੜੀ ਪਿੱਛੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਉਹਦੇ ਪੁਲ ਤੇ ਮੌਜੂਦ ਹਾਂ। ਥੋੜ੍ਹੇ ਦਿਨ ਪਹਿਲਾਂ ਇੱਥੇ ਜਿਹੜਾ ਤਬਾਹੀ ਦਾ ਮੰਜ਼ਰ ਇੱਥੋਂ ਜਿਹੜਾ ਸ਼ੁਰੂ ਹੋਇਆ ਸੀ। ਇਹ ਜਿਹੜੇ ਆਪਾਂ ਨਦੀ ਦਾ ਜਿਹੜਾ ਪਾਣੀ ਆ, ਪੁਲ ਤੇ ਇੱਥੇ ਆਪਾਂ ਮੌਜੂਦ ਆ, ਇਹਦੇ ਉੱਪਰ ਦੀ ਕ੍ਰਾਸ ਕਰਕੇ ਜਾ ਰਿਹਾ ਸੀਗਾ। ਤੇ ਫਿਲਹਾਲ ਜਿਹੜੀ ਸਥਿਤੀ ਠੀਕ ਬਣੀ ਹੋਈ ਹੈ, ਪਾਣੀ ਦਾ ਪੱਧਰ ਬਹੁਤ ਨੀਵਾਂ ਜਾ ਚੁੱਕਿਆ ਹੈਗਾ। ਤੇ ਪਿੱਛੇ ਵੀ ਜੇਕਰ ਆਪਾਂ ਦੇਖੀਏ ਪਠਾਨਕੋਟ, ਅੱਗੇ ਪੰਜਾਬ ਦੇ ਵਿੱਚ ਵੀ ਮਾਹੌਲ ਥੋੜ੍ਹਾ ਹੁਣ ਸੁਖਾਵਾਂ ਬਣ ਗਿਆ। ਜਿਹੜੀ ਜਗ੍ਹਾਵਾਂ ਤੇ ਪਾਣੀ ਸੀਗਾ, ਗੁਜ਼ਰਿਆ ਸੀ, ਪਾਣੀ ਸੁੱਕ ਗਿਆ। ਪਰ ਜਿਹੜਾ ਪਾਣੀ ਸੁੱਕਣ ਤੋਂ ਬਾਅਦ ਵੀ ਜਿਹੜੀ ਉੱਥੋਂ ਦੀ ਸਥਿਤੀ ਹੈ, ਉੱਥੋਂ ਦੀ ਖੇਤੀ ਆ ਜਾਂ ਘਰ ਨੇ, ਉਹ ਉਸ ਤਰ੍ਹਾਂ ਦਾ ਜਿਹੜਾ ਮਾਹੌਲ ਜ਼ਰੂਰ ਬਣਿਆ ਹੋਇਆ ਕਿ ਉਹਨਾਂ ਨੂੰ ਦੁਬਾਰਾ ਰੈਗੂਲਰ ਜ਼ਿੰਦਗੀ ਪਹਿਲਾਂ ਦੀ ਤਰ੍ਹਾਂ ਜਿਉਣ ਦੇ ਲਈ ਬਹੁਤ ਅਜੇ ਵੀ ਹੋਰ ਵੀ ਸੰਘਰਸ਼ ਕਰਨਾ ਪਊਗਾ। ਪਰ ਪਾਣੀ ਦਾ ਪੱਧਰ ਘਟਣ ਕਰਕੇ ਜਿਹੜਾ ਹੜ੍ਹਾਂ ਤੋਂ ਜ਼ਰੂਰ ਰਾਹਤ ਮਿਲੀ ਹੈ। ਤਾਂ ਪਿੱਛੇ ਤੁਸੀਂ ਤਸਵੀਰਾਂ ਦੇ ਦੇਖ ਹੀ ਰਹੇ ਹੋ ਕਿ ਬਹੁਤ ਜਿਹੜਾ ਪਾਣੀ ਘਟ ਗਿਆ। ਪਿੱਛੇ ਜਿਹੜਾ ਇੱਥੇ ਵੈਸ਼ਨੋ ਦੇਵੀ ਮੰਦਿਰ ਜਿਹੜਾ ਜੰਮੂ ਦੇ ਵਿੱਚ ਮੌਜੂਦ ਹੈ, ਤੇ ਉਸ ਤੋਂ ਬਿਨਾਂ ਹੋਰ ਵੀ ਜਿਹੜੀਆਂ ਵੀ ਜਗ੍ਹਾਵਾਂ ਇੱਥੇ ਘੁੰਮਣ ਵਾਲੀਆਂ ਸਾਰੀਆਂ ਬੰਦ ਪਈਆਂ ਬਿਲਕੁਲ, ਕਿਉਂਕਿ ਆਪਾਂ ਦੇਖੀਏ ਮੀਡੀਆ ਦੇ ਵਿੱਚ ਬੜੀ ਤਬਾਹੀ ਇੱਥੇ ਹੋਈ ਸੀ, ਬਹੁਤ 30-35 ਦੇ ਕਰੀਬ ਮੌਤਾਂ ਵੀ ਇੱਥੇ ਹੋ ਚੁੱਕੀਆਂ ਸੀ। ਪਰ ਹੁਣ ਮਾਹੌਲ ਸੁਖਾਵਾਂ ਬਣਿਆ ਹੋਇਆ। ਇੱਥੋਂ ਦੇ ਜਿਹੜੇ ਲੋਕਲ ਵਸਨੀਕ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇੱਥੋਂ ਦੇ ਮੌਜੂਦਾ ਤੇ ਪਹਿਲਾਂ ਦੇ ਮਾਹੌਲ ਬਾਰੇ ਜਾਣਾਂਗੇ। ਲੋਕਲ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਜੰਮੂ ਦੇ ਹੀ ਤੁਸੀਂ ਵਸਨੀਕ ਹੋ?
ਹਾਂਜੀ, ਹਾਂਜੀ ਸਰ, ਜੰਮੂ ਦੇ ਹੀ।
ਅੱਛਾ, ਨਾਮ ਆਪਣਾ?
ਸਾਹਿਲ ਸ਼ਰਮਾ।
ਬਾਈ ਜੀ, ਕਿਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਇੱਥੇ ਪਾਣੀ ਦਾ ਉਥਾਨ ਸੀਗਾ?
ਜਦੋਂ ਪਾਣੀ ਵਗੈਰਾ ਆਇਆ ਇੱਥੇ ਤੇ ਕਾਫੀ ਦਹਿਸ਼ਤ ਸੀ ਲੋਕਾਂ ਵਿੱਚ ਨਾ, ਤੇ ਲੋਕ ਇੱਥੇ ਤਵੀ ਦੇ ਕੰਢੇ ਕੰਢੇ ਵਾਲੇ ਜਿਹੜੇ ਹੁੰਦੇ ਸਾਰੇ ਏਰੀਆ ਖਾਲੀ ਕਰਾਏ ਦੇ ਨੇ ਉਹਲੇ, ਤੇ ਦਹਿਸ਼ਤ ਤੇ ਕਾਫੀ ਸੀ ਉਦੋਂ ਉਸ ਟਾਈਮ।
ਕਿੰਨਾ ਕੁ ਜਾਨੀ ਮਾਲੀ ਕਿੰਨਾ ਕੁ ਨੁਕਸਾਨ ਹੋਇਆ?
ਜਾਨੀ ਮਾਲੀ ਤੇ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ, ਪਰ ਇਹ ਹੈ ਕਿ ਬਾਕੀ ਇਹ ਨੁਕਸਾਨ ਤੁਸੀਂ ਦਿਖਾ ਰਹੇ ਹੋ, ਐਡਮਿਨਿਸਟ੍ਰੇਸ਼ਨ ਦਾ ਕਾਫੀ ਨੁਕਸਾਨ ਹੋਇਆ। ਬਾਕੀ ਲੋਕਾਂ ਦਾ ਵੀ ਹੈ, ਲੋਕਾਂ ਦੇ ਅੰਦਰ ਪਾਣੀ ਚਲੀ ਜਾਂਦਾ। ਇੱਥੇ ਇਹ ਜਿਹੜਾ ਪੁਲ ਹੈ ਨਾ ਸਾਹਮਣੇ ਲੱਭਾ ਦਾ ਤੁਹਾਨੂੰ, ਇਹਦੇ ਅੱਗੇ ਲੋਕਾਂ ਦੇ ਘਰ ਨੇ ਬਿਲਕੁਲ ਤਵੀ ਦੇ ਵਿੱਚ, ਤੇ ਉਹਦੇ ਘਰ ਦੇ ਅੰਦਰ ਪਾਣੀ ਆ। ਬਾਕੀ ਇਹ ਹੈ ਕਿ ਐਡਮਿਨਿਸਟ੍ਰੇਸ਼ਨ ਨੇ ਟਾਈਮ ਰਹਿੰਦੇ ਨਾ ਏਰੀਆ ਖਾਲੀ ਕਰਾਈ ਲਏ ਦੇ ਜਿਹੜੇ।
ਜਿਵੇਂ ਕਿ ਆਪਾਂ ਵੀਰੇ ਦੇਖ ਰਹੇ ਹਾਂ ਕਿ ਹੁਣ ਜਿਹੜਾ ਪਾਣੀ ਦਾ ਪੱਧਰ ਬਹੁਤ ਘਟਿਆ, ਪਹਿਲਾਂ ਇੱਥੇ ਪਾਣੀ ਕੇ ਪੱਧਰ ਕਿੰਨਾ ਕੁ ਉੱਚਾ ਸੀਗਾ?
ਸਰ, ਇਹ ਜਿਹੜਾ ਆਪਣਾ ਪੁਲ ਹੈ ਨਾ, ਪੁਲ ਤੋਂ ਮਤਲਬ ਬਿਲਕੁਲ ਹੀ ਪੁਲ ਦੇ ਨਾਲ ਟੱਚ ਕਰਾ। ਜਿਸ ਦਿਨ ਕਾਫੀ ਬਾਰਿਸ਼ ਹੋਈ ਨਾ, ਕਾਫੀ ਉੱਪਰ ਪਹਾੜਾਂ ਵਿੱਚ ਕਾਫੀ ਬੱਦਲ ਵਗੈਰਾ ਫਟੇ ਨੇ, ਜਿਹੜੇ ਕਲਾਊਡ ਬਰਸਟ ਆ ਰਹੇ ਸੀ, ਕਾਫੀ ਵਗੈਰਾ ਹੋਏ ਨਾ, ਉਸ ਦਿਨ ਤੇ ਪਾਣੀ ਬਿਲਕੁਲ ਪੁਲ ਦੇ ਕੰਨੇ ਟੱਚ ਕਰਾ ਦਾ। ਤੇ ਫਿਰ ਸ਼ਾਮ ਹੁੰਦੇ ਹੁੰਦੇ ਥੋੜਾ ਪਾਣੀ ਡਾਊਨ ਹੋਈ ਗਿਆ, ਫਿਰ ਜਿਸਲੇ ਬਾਰਿਸ਼ਾਂ ਬੁਰਸ਼ਾਂ ਥੋੜ੍ਹੀਆਂ ਰੁਕੀਆਂ। ਤੇ ਅੱਜ ਤੇ ਤਵੀ ਦੇਖੋ ਤੇ ਕਿੰਨੀ ਸ਼ਾਂਤ ਹੋਈ ਦੀ ਹੈ, ਨਹੀਂ ਤੇ ਜਿਸਲੇ ਇਹਦੇ 'ਚ ਪਾਣੀ ਆਂਦਾ ਨਾ ਤੇ ਇਹਦਾ ਬੜਾ ਰੁਦਰ ਰੂਪ ਹੁੰਦਾ ਉਸਲੇ ਨਾ।
ਇਹਦਾ ਅੱਗੇ ਕੋਈ ਪੁਲ ਵੀ ਟੁੱਟਿਆ ਸੀ ਕੋਈ?
ਹਾਂ, ਇਹ ਜਿਹੜਾ ਤੁਸੀਂ ਸਾਹਮਣੇ ਦੇਖਾ ਦੇ।
ਕੁੱਲ ਕਿੰਨੇ ਪੁਲ ਹੈ ਜੰਮੂ ਤਵੀ ਦੇ ਇੱਥੇ?
ਜੰਮੂ 'ਚ ਆਪਣੇ ਸਿਟੀ ਦੇ ਵਿੱਚ ਇੱਕ ਇਹ ਸਾਹਮਣੇ ਦੋ, ਤਿੰਨ ਤੇ ਆਪਣਾ ਪੰਜ ਪੁਲ ਨੇ ਤੇ ਅਭੀ ਤਾਂ ਜਿਹੜੇ ਸਿਟੀ ਦੇ ਅੰਦਰ ਨੇ, ਜਿਹੜੇ ਸਿਟੀ ਦੇ ਬਾਹਰ ਹੋਰ ਵੀ ਕਾਫੀ ਨੇ ਅੱਗੇ ਵੀ।
ਉਹ ਅੱਗੇ ਸੀ ਜਿਹੜਾ ਪੁਲ ਟੁੱਟਿਆ ਸੀ?
ਹਾਂਜੀ, ਹਾਂਜੀ, ਉਹ ਅੱਗੇ ਵਾਲਾ ਪੁਲ ਹੈ, ਇਹਦੇ ਕੋਲੋਂ ਨੈਕਸਟ ਵਾਲਾ ਨਾ, ਉਸੀ ਫੋਰ ਤਵੀ ਬ੍ਰਿਜ ਆਖਦੇ ਨੇ। ਤੇ ਉਹ ਪੂਰਾ ਕੋਲੈਪਸ ਹੋਈ ਗੇਦਾ ਜਦੋਂ ਪਾਣੀ ਆਇਆ ਨਾ, ਤੇ ਉਸ ਟਾਈਮ ਕਾਫੀ ਨੁਕਸਾਨ ਵੀ ਹੋਇਆ। ਪਰਸਨ ਵੀ ਆਏ, ਗੱਡੀਆਂ, ਦੋ ਤਿੰਨ ਗੱਡੀਆਂ ਸੀ, ਉਹ ਗੱਡੀਆਂ ਚਲੀਆਂ ਵਿੱਚ, ਪਾਣੀ ਦੇ ਵਿੱਚ ਚਲੀਆਂ, ਪਰ ਬੰਦੇ ਬਚੀ ਗਏ ਸਾਰੇ ਉਹ।
ਅੱਛਾ। ਜੀ। ਜਿਹੜਾ ਇੱਥੇ ਜਿਵੇਂ ਵੈਸ਼ਨੋ ਦੇਵੀ ਮੰਦਿਰ ਬਣਿਆ ਹੋਇਆ ਜਾਂ ਹੋਰ ਵੀ ਇੱਕ ਜ਼ੂ ਬਣਿਆ ਹੋਇਆ, ਉਹ ਕਲੋਜ਼ ਕਰ ਦਿੱਤਾ ਗਿਆ ਸੀ ਹੜ੍ਹਾਂ ਦੇ, ਹੁਣ ਫਿਲਹਾਲ ਬੰਦ ਹੀ ਹੈ?
ਜੀ, ਜੀ। ਫਿਲਹਾਲ ਜਿਹੜੀ ਵੈਸ਼ਨੋ ਦੇਵੀ ਯਾਤਰਾ ਹੈ, ਉਹ ਸੰਡੇ ਤੱਕ, ਕੱਲ 14 ਤਾਰੀਖ ਤੱਕ ਬੰਦ ਹੀ ਹੈ। ਉਦੋਂ ਦੀ ਸੇਮ ਡੇ, ਉਦੋਂ ਤੋਂ ਬੰਦ ਹੋਈ ਦੀ ਹੈ, ਜਦੋਂ ਉੱਥੇ ਥੋੜਾ ਨੁਕਸਾਨ ਵੀ ਹੋਇਆ ਆਪਣਾ, ਥੋੜਾ ਪਹਾੜ ਵਗੈਰਾ ਥੱਲੇ ਆਈ ਆ, ਕਾਫੀ ਲੋਕਾਂ ਦੀ ਡੈਥ ਹੋਈ ਹੈ ਉੱਥੇ ਨਾ, ਤੇ ਉਦੋਂ ਤੋਂ ਬੰਦ ਹੈ। ਤੇ ਹੁਣ ਸ਼ਾਇਦ ਕੱਲ ਤੋਂ ਰੀਓਪਨ ਹੋਈ ਜਾਏਗਾ। ਤੇ ਬਾਕੀ ਜ਼ੂ ਵਗੈਰਾ ਵੀ ਇਹਲੇ ਬੰਦ ਹੀ ਹੈ ਇਹਲੇ ਨਾ, ਉੱਥੇ ਵੀ ਥੋੜਾ ਲੈਂਡਸਲਾਈਡ ਵਗੈਰਾ ਹੈ ਥੋੜਾ, ਤੇ ਅਜੇ ਬੰਦ ਹੀ ਹੈ ਮੈਕਸਿਮਮ ਜਗ੍ਹਾ ਨਾ।
ਅੱਗੇ ਜਾਣ ਵਾਲੇ, ਕਸ਼ਮੀਰ ਜਾਣ ਵਾਲੇ ਸੈਲਾਨੀ ਵੀ ਬਿਲਕੁਲ ਬੰਦ ਹੋ ਗਏ ਸੀ, ਤਾਂ ਹੁਣ ਗਿਣਤੀ ਵਧੀਆ ਕੁਛ ਆਉਣ ਜਾਣ ਵਾਲਿਆਂ ਦੀ?
ਸਰ, ਅਜੇ ਫਿਲਹਾਲ ਤੇ ਜਿਹੜਾ ਨੈਸ਼ਨਲ ਹਾਈਵੇ ਹੈ, ਉਹ ਬਿਲਕੁਲ ਹੀ ਜਗ੍ਹਾ ਜਗ੍ਹਾ ਤੋਂ ਨਾ ਉਹਦੇ ਲੈਂਡਸਲਾਈਡ ਹੋਈ ਹੈ, ਉਹ ਜਗ੍ਹਾ ਜਗ੍ਹਾ ਖਰਾਬ ਹੈ। ਇਹ ਹੈ ਕਿ ਵਿੱਚ ਖੋਲ੍ਹਦੇ ਨੇ ਰਸਤਾ ਤੇ 2-3 ਦਿਨ ਖੋਲ੍ਹਦੇ ਨੇ, ਬਿਲਕੁਲ ਰਸਤੇ ਦੀ ਹਾਲਤ ਬਚੀ ਦੀ ਨਹੀਂ ਹੈ ਉਹ ਨਾ। ਜਿਸਲੇ ਖੋਲ੍ਹਦੇ ਨੇ ਉਹ 2-3 ਦਿਨ ਖੁੱਲਦਾ, ਫਿਰ ਦੁਬਾਰਾ ਬੰਦ ਹੋ ਜਾਂਦਾ। ਫਿਲਹਾਲ ਅਜੇ ਵੀ ਬੰਦ ਹੀ ਹੈ ਜਿਹੜਾ ਰਸਤਾ ਨਾ ਉੱਥੇ ਦਾ।
ਇੱਥੋਂ ਦੀ ਕਾਲਜ ਯੂਨੀਵਰਸਿਟੀ ਉਹ ਤਾਂ ਰੈਗੂਲਰ ਦੀ ਤਰ੍ਹਾਂ ਖੁੱਲ੍ਹ ਰਹੇ ਹੋਣਗੇ?
ਨਹੀਂ, ਨਹੀਂ ਸਰ, ਅਜੇ ਤੇ ਕਾਲਜ ਯੂਨੀਵਰਸਿਟੀ ਬੰਦ ਹੀ ਨੇ ਇੱਥੇ ਨਾ, ਟੋਟਲੀ ਬੰਦ ਹੈ। ਤੇ ਅੱਗੇ ਆਸਤਾ ਆਸਤਾ ਟਾਈਮ ਦੇ ਕੰਨੇ ਕੰਨੇ ਐਡਮਿਨਿਸਟ੍ਰੇਸ਼ਨ ਡਿਸੀਜਨ ਲੈ ਕੇ ਇਹਦੇ ਉੱਪਰ ਨਾ। ਫਿਲਹਾਲ ਅਜੇ ਕਾਲਜ, ਯੂਨੀਵਰਸਿਟੀ, ਸਕੂਲ ਸਾਰੇ ਬੰਦ ਨੇ ਅਜੇ ਫਿਲਹਾਲ।
ਠੀਕ ਹੈ ਜੀ, ਧੰਨਵਾਦ ਜੀ।
Thank you.
ਜੰਮੂ ਤਵੀ ਤੋਂ ਬਾਅਦ ਅਸੀਂ ਪਿੱਛੇ ਰੁਕੇ ਸੀ ਲਕੇਟ ਮੋੜ, ਜਿੱਥੇ ਕਿ ਜਿਹੜਾ ਪੁਲ ਹੈਗਾ, ਦਰਿਆ ਦੇ ਉੱਪਰ ਵਾਲਾ ਪੁਲ ਸੀ, ਉਹ ਧੱਸ ਗਿਆ ਸੀ। ਤੁਸੀਂ ਸੋਸ਼ਲ ਮੀਡੀਆ ਤੇ ਤਸਵੀਰਾਂ ਦੇਖੀਆਂ ਸੀਗੀਆਂ। ਉਸ ਵਕਤ ਸ਼ੁਕਰ ਇਹ ਰਿਹਾ ਕਿ ਪੁਲ ਦਾ ਜਿਹੜਾ ਜਦੋਂ ਧੱਸ ਰਿਹਾ ਸੀ, ਪਹਿਲਾਂ ਪਤਾ ਚੱਲ ਗਿਆ ਸੀ, ਕੋਈ ਸਾਧਨ ਉਸ ਵਕਤ ਉੱਥੇ ਮੌਜੂਦ ਨਹੀਂ ਸੀਗੇ, ਨਹੀਂ ਕੋਈ ਦੁਰਘਟਨਾ ਹੋ ਸਕਦੀ ਸੀ। ਉਸ ਤੋਂ ਅੱਗੇ ਆ ਕੇ ਹੁਣ ਅਸੀਂ ਰੁਕੇ ਹੋਏ ਹਾਂ ਰਾਵੀ ਦਰਿਆ ਦੇ ਪੁਲ ਤੇ, ਮਾਧੋਪੁਰ ਪਿੰਡ ਦੇ ਨਜ਼ਦੀਕ ਪੈਂਦਾ ਹੈ। ਤਾਂ ਇੱਥੇ ਵੀ ਆਪਾਂ ਸੋਸ਼ਲ ਮੀਡੀਆ ਤੇ ਤੁਸੀਂ ਨਿਊਜ਼ ਦੇ ਵਿੱਚ ਦੇਖਿਆ ਸੀਗਾ ਕਿ ਫਲੱਡ ਗੇਟ ਟੁੱਟ ਚੁੱਕਿਆ ਸੀ। ਉਸ ਦੇ ਵਿੱਚ ਜਿਹੜਾ ਇੱਥੇ ਇੱਕ ਮੁਲਾਜ਼ਮ ਸੀਗਾ, ਉਸ ਦੀ ਵੀ ਮੌਤ ਹੋ ਗਈ ਸੀ। ਤਾਂ ਬੜੀਆਂ ਭਿਆਨਕ ਤਸਵੀਰਾਂ ਸੀਗੀਆਂ। ਫਿਲਹਾਲ ਜਿਹੜਾ ਇੱਥੇ ਵੀ ਜਿਹੜਾ ਪਾਣੀ ਦਾ ਪੱਧਰ ਘਟਿਆ ਗਾ, ਪਾਣੀ ਦਾ ਵਹਾਅ ਗਤੀ ਵੀ ਘਟੀ ਆ, ਪਰ ਉਸ ਸਮੇਂ ਦਾ ਜਿਹੜਾ ਮੰਜ਼ਰ ਬਹੁਤ ਬੁਰਾ ਸੀ। ਆਪਾਂ ਦੇਖਿਆ ਹੀ ਸੀਗਾ ਕਿ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਪਾਣੀ ਵਹਿ ਰਿਹਾ ਸੀ, ਪਰ ਹੁਣ ਜਿਹੜਾ ਵਹਾਅ ਥੰਮ ਚੁੱਕਿਆ ਗਾ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਜਿੱਥੇ ਫਲੱਡ ਗੇਟ ਟੁੱਟਿਆ ਹੋਇਆ ਗਾ, ਉੱਥੇ ਵੀ ਜਿਹੜਾ ਫਿਲਹਾਲ ਪਾਣੀ ਬੰਦ ਹੋ ਚੁੱਕਿਆ, ਸਿਰਫ ਇਹ ਸਾਈਡ ਪਾਣੀ ਆ ਰਿਹਾ, ਇਹ ਵੀ ਬਹੁਤ ਧੀਮੀ ਗਤੀ ਨਾਲ ਆ ਰਿਹਾ ਹੈਗਾ।
ਜਿੱਥੇ ਅਸੀਂ ਫਿਲਹਾਲ ਇਹ ਰਾਵੀ ਦਰਿਆ ਦੇ ਪੁਲ ਤੇ ਮੌਜੂਦ ਆ, ਇਹ ਵੀ ਪਿੱਛੋਂ ਜਿਹੜਾ ਉਹ ਆਵਾਜਾਈ ਬਿਲਕੁਲ ਬੰਦ ਹੈ। ਇੱਥੇ ਦੋਵੇਂ ਪਾਸੇ ਬੈਰੀਕੇਡਿੰਗ ਕੀਤੀ ਹੋਈ ਹੈ। ਉਹ ਸਾਹਮਣੇ ਇੱਥੇ ਵੀ ਇਹ ਵੀ ਧੱਸ ਗਿਆ ਸੀਗਾ। ਇਹ ਜਿਹੜਾ ਪੁਲ ਆ, ਇਹਦਾ ਇੱਕ ਹਿੱਸਾ J&K and ਇੱਕ ਹਿੱਸਾ ਪੰਜਾਬ ਦੇ ਵਿੱਚ ਪੈ ਜਾਂਦਾ ਹੈ। ਆਵਾਜਾਈ ਬਿਲਕੁਲ ਬੰਦ ਹੈ, ਸਿਰਫ ਇੱਕ ਜਿਹੜਾ ਆਵਾਜਾਈ ਦੇ ਲਈ ਇੱਕ ਸਾਈਡ ਜਿਹੜੀ ਇਹ ਪੁਲ ਦੀ ਚੱਲ ਰਹੀ ਹੈ ਤੇ ਜਿਹੜੀ ਇਹ ਵਾਲੀ ਜਗ੍ਹਾ ਹੈ, ਇਹ ਪਿੱਛੋਂ ਇਸ ਪੁਲ ਨੂੰ ਬੰਦ ਕਰ ਦਿੱਤਾ ਗਿਆ। ਤਾਂ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਫਲੱਡ ਗੇਟਾਂ ਦਾ ਟੀਮ ਦੁਆਰਾ ਜਾਇਜ਼ਾ ਲਿਆ ਜਾ ਰਿਹਾ, ਪਰ ਹੁਣ ਜਿਹੜਾ ਸਥਿਤੀ ਨਾਰਮਲ ਬਣੀ ਹੋਈ ਹੈ। ਇਸ ਤੋਂ ਅੱਗੇ ਜਿਹੜਾ ਪੰਜਾਬ ਦੇ ਵਿੱਚ ਵੀ ਜਿੱਥੇ ਜਿੱਥੇ ਆਪਾਂ ਦੇਖਿਆ ਸੀਗਾ ਕਿ ਬੜੇ ਭਿਆਨਕ ਤਸਵੀਰਾਂ ਆਪਾਂ ਦੇਖੀਆਂ ਸੀ, ਸਥਿਤੀ ਹੜ੍ਹਾਂ ਦੀ ਨਾਰਮਲ ਬਣ ਚੁੱਕੀ ਹੈ, ਪਰ ਪਿੰਡਾਂ ਦੇ ਵਿੱਚ ਬਹੁਤ ਜਗ੍ਹਾ ਰੇਤ ਜਮ੍ਹਾਂ ਹੋ ਚੁੱਕੀ ਹੈ, ਘਰਾਂ ਦੇ ਵਿੱਚ ਰੇਤ ਜਮ੍ਹਾਂ ਹੋ ਚੁੱਕੀ ਹੈ। 2-2, 3-3, ਇੱਥੋਂ ਤੱਕ ਕਿ 6-7 ਫੁੱਟ ਤੱਕ ਵੀ ਜਿਹੜਾ ਦੇਖਿਆ ਗਿਆ ਕਿ ਜ਼ਮੀਨਾਂ ਦੇ ਵਿੱਚ ਰੇਤ ਭਰ ਗਈ। ਤੇ ਹੁਣ ਉੱਥੇ ਜਿਹੜਾ ਪਾਣੀ ਵੱਲੋਂ ਤਾਂ ਰਾਹਤ ਹੈ, ਪਰ ਨਾਰਮਲ ਜ਼ਿੰਦਗੀ, ਪਹਿਲਾਂ ਵਾਲਾ ਰੂਟੀਨ ਸ਼ੁਰੂ ਹੋਣ ਦੇ ਲਈ ਬਹੁਤ ਅਜੇ ਹੋਰ ਸੰਘਰਸ਼ ਉੱਥੋਂ ਦੇ ਵਾਸੀਆਂ ਨੂੰ ਕਰਨਾ ਪਊਗਾ ਤੇ ਸਾਨੂੰ ਪੰਜਾਬ ਵਾਸੀਆਂ ਨੂੰ ਅਜੇ ਹੋਰ ਉਸ ਇਲਾਕੇ ਦੇ ਲੋਕਾਂ ਦੇ ਨਾਲ ਖੜਨਾ ਪਊਗਾ। ਕਿਉਂਕਿ ਜੇਕਰ ਆਪਾਂ ਗੱਲ ਕਰੀਏ, ਬਹੁਤ ਮਦਦ ਹੋਈ ਹੈ, ਬਹੁਤ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ, ਸਾਡੇ ਪੰਜਾਬੀਆਂ ਦੇ ਵੱਲੋਂ, ਹੋਰ ਵੀ ਸਾਡੇ ਹਰਿਆਣਾ, ਰਾਜਸਥਾਨ ਦੇ ਭਰਾਵਾਂ ਦੇ ਵੱਲੋਂ ਵੀ ਬੜੀ ਮਦਦ ਕੀਤੀ ਗਈ ਸੀ ਉਹਨਾਂ ਦੇ ਰਾਸ਼ਨ ਵਗੈਰਾ ਦੇ ਲਈ। ਪਰ ਹੁਣ ਜਿਹੜੀ ਉੱਥੇ ਜ਼ਰੂਰਤ ਪਊਗੀ ਡੀਜ਼ਲ ਵਗੈਰਾ ਦੀ, ਉਸ ਜਗ੍ਹਾਵਾਂ ਨੂੰ ਸਾਫ਼ ਕਰਨ ਦੇ ਲਈ, ਬਹੁਤ ਸਾਰੇ ਜਿਹੜੇ ਪਸ਼ੂ ਹੈ ਉਹਨਾਂ ਦਾ ਨੁਕਸਾਨ ਵੀ ਹੋਇਆ ਤੇ ਬਹੁਤ ਸਾਰੇ ਪਸ਼ੂ ਬਚ ਵੀ ਗਏ ਨੇ, ਤੇ ਉਹਨਾਂ ਦੇ ਲਈ ਚਾਰਾ ਵਗੈਰਾ ਅਜਿਹੀਆਂ ਚੀਜ਼ਾਂ ਦੀ ਜ਼ਰੂਰਤ ਜਿਹੜੀ ਪਊਗੀ, ਅੱਗੇ ਵੀ ਸਾਨੂੰ ਇਹਨਾਂ ਲੋਕਾਂ ਦੇ ਨਾਲ ਖੜਨਾ ਪਊਗਾ। ਤਾਂ ਬੜੀ ਹੀ ਪ੍ਰਸ਼ੰਸਾ ਕਰਦੇ ਹਾਂ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇਸ ਵਕਤ ਦੇ ਵਿੱਚ ਬਾਹਰਲੇ ਵੀਰ, NRI ਵੀਰ, ਸਾਡੇ ਆਸ-ਪਾਸ ਦੇ ਰਾਜਾਂ ਦੇ ਵੀਰ ਜਿਹੜੇ ਪੰਜਾਬ ਦੇ ਨਾਲ ਖੜੇ ਨੇ। ਤਾਂ ਜਿਵੇਂ ਕਿ ਸੂਚਨਾ ਮਿਲੀ ਸੀ ਕਿ ਇਹ ਹੜ੍ਹ ਆਉਣ ਤੋਂ ਪਹਿਲਾਂ ਸਰਕਾਰ ਨੂੰ ਜਾਣਕਾਰੀ ਦੇ ਦਿੱਤੀ ਗਈ ਸੀ ਕਿ ਜਿਹੜੇ ਪਿੱਛੇ ਫਲੱਡ ਗੇਟ ਬਣੇ ਹੋਏ ਆ, ਇਹਨਾਂ ਦੀ ਸਥਿਤੀ ਕਮਜ਼ੋਰ ਹੈ, ਪਰ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਤਾਂ ਜਿਹਦਾ ਕਿ ਸਰਕਾਰ ਦੀ ਆਪਾਂ ਕਹਿ ਸਕਦੇ ਕਿ ਨਲਾਇਕੀ ਰਹੀ ਹੈ, ਜਿਸ ਕਾਰਨ ਪੰਜਾਬ ਨੂੰ ਅਜਿਹੀ ਸਥਿਤੀ ਦਾ ਸਾਹਮਣਾ ਕਰਨਾ ਪਿਆ। ਤਾਂ ਫਿਲਹਾਲ ਵੀ ਜਿਹੜੇ ਗੇਟ ਟੁੱਟੇ ਪਏ ਆ, ਪਾਣੀ ਤਾਂ ਬੰਦ ਹੋ ਚੁੱਕਿਆ, ਪਰ ਉਹਨਾਂ ਦੀ ਜਿਹੜੀ ਕੰਸਟਰਕਸ਼ਨ ਦਾ ਕੰਮ, ਮੁਰੰਮਤ ਦਾ ਕੰਮ ਅਜੇ ਤੱਕ ਸ਼ੁਰੂ ਨਹੀਂ ਹੋਇਆ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਦੇਖਣਾ ਹੋਊਗਾ ਕਿ ਕੀ ਸਰਕਾਰ ਅੱਗੇ ਅਜਿਹੀ ਸਥਿਤੀ ਤੋਂ ਪੰਜਾਬ ਨੂੰ ਬਚਾਉਣ ਦੇ ਲਈ ਪੁਖਤਾ ਪ੍ਰਬੰਧ ਕਰਦੀ ਹੈ ਜਾਂ ਇਸ ਤਰ੍ਹਾਂ ਹੀ ਜਿਹੜਾ ਇਸ ਢਿੱਲ ਛੱਡ ਕੇ ਫਿਰ ਤੋਂ ਜਿਹੜਾ ਪੰਜਾਬ ਨੂੰ ਦੁਬਾਰਾ ਅਜਿਹੀਆਂ ਸਥਿਤੀਆਂ ਦਾ ਸਾਹਮਣਾ ਕਰਨਾ ਪਊਗਾ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।